ਬੋਲਿਆ ਤਾਂ ਜਾਂਦਾ ਨਹੀਂ, ਆਵਾਜ਼ ਨਹੀਂ ਨਿਕਲਦੀ ਗੀ, ਬਸ ਪਿਆ ਰਹਿਣਾ ਬਸ।
ਅੱਛਾ।
ਤੁਰਿਆ ਜਾਂਦਾ ਨਹੀਂ ਗਾ ਜੀ।
ਠੀਕ ਹੈ। ਦਵਾਈ ਦਵਾਈ ਚੱਲੀ ਜਾਂਦੀ ਹੈ ਬਾਈ?
ਲੱਤਾਂ, ਹਾਂ, ਲੱਤਾਂ ਚੈੱਕ ਕਰ ਲਓ, ਤੁਸੀਂ ਵੇਖ ਸਕਦੇ ਹੋ।
ਅੱਛਾ, ਵੇਖ ਲੈ ਹਨਾ। ਹਾਂ, ਤੁਰਿਆ ਨਹੀਂ ਜਾਂਦਾ ਵਿਚਾਰੇ ਤੋਂ, ਸੱਚੀ ਗੱਲ ਹੈ ਭਾਈ ਹਨਾ। ਆ ਵੇਖੋ ਜੀ, ਵਿਚਾਰੇ ਦਾ ਇੰਨਾ ਆਜਾ ਹੋਇਆ ਪਿਆ।
ਲੱਤਾਂ ਤੋਂ ਨਹੀਂ ਤੁਰਿਆ ਜਾਂਦਾ ਜੀ।
ਹਾਂ, ਬਹੁਤ ਬੁਰੀ ਹਾਲਤ ਹੈ ਬਾਈ।
ਸਹੀ ਗੱਲ ਹੈ ਜੀ, ਆਪਾਂ ਕਿਹੜਾ ਮੈਡਮ ਝੂਠ ਮਾਰਦੇ ਹੈਗੇ, ਜੋ ਕੁਛ ਹੈ ਤੁਹਾਡੇ ਸਾਹਮਣੇ ਹੈ।
ਹਾਂ, ਨਹੀਂ ਨਹੀਂ ਵੀਰੇ, ਤੇਰੀ ਮੈਂ ਭੈਣਾਂ ਵਰਗੀ ਆ। ਹਾਂ, ਕੋਈ ਨਹੀਂ, ਠੀਕ ਹੈ ਵੀਰੇ, ਆਪਾਂ ਮਦਦ ਕਰਾਂਗੇ, ਕਵਾਂਗੇ ਵੀਰੇ ਹੋਰਿਆਂ ਨੇ ਜੇ ਕੋਈ ਕਰੂਗਾ ਤਾਂ ਹਨਾ।
ਮੈਂ ਕਹਿੰਦਾ ਜੀ ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ, ਬਹੁਤ ਬਹੁਤ।
ਹਾਂ, ਆਪਣੇ ਸਾਰੇ ਵੀਰੇ ਵੀਡੀਓ ਪਾਉਣੀ ਆ ਹਨਾ, ਤੇ ਕੋਈ ਮਦਦ ਭੈਣ ਭਰਾ ਤੇਰੇ ਤੇ ਜ਼ਰੂਰ ਕੋਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂ, ਠੀਕ ਹੈ ਵੀਰੇ। ਆ ਦੋ ਕੁੜੀਆਂ ਜੀ ਇਹਨਾਂ ਦੇ ਵਿਚਾਰਿਆਂ ਦੇ, ਤੇ ਇਹਦੀ ਤੇਰੀ ਪੜ੍ਹਾਈ ਛੁੱਟ ਗਈ ਕਿ ਦੂਜੀ ਭੈਣ ਦੀ?
ਹਾਂਜੀ, ਇਹ ਲੱਗੀ ਹੋਈ ਹੈ ਕੰਮ ਤੇ।
ਅੱਛਾ, ਇਹ ਵਿਚਾਰੀ ਕਿਸੇ ਦੇ ਕੰਮ ਤੇ ਲੱਗੀ ਤੇ ਦੂਜੀ ਕੁੜੀ ਦੀ ਪੜ੍ਹਾਈ ਛੁੱਟ ਗਈ ਬਈ ਇਹਨਾਂ ਦੇ ਡੇਗੇ ਕਰਕੇ ਵੀ ਘਰ ਵਾਲਾ ਬਿਮਾਰ ਹੈ ਵਿਚਾਰੀ ਦੇ। ਤੇ ਆ ਛੱਤਾਂ ਕਾਨਿਆਂ ਦੀਆਂ ਕੋਈ ਭਰਾ ਨੇ ਮਾੜੀ ਮੋਟੀ ਜੀ ਮਦਦ ਕੀਤੀ ਹੈ ਤੇ ਕਾਨਿਆਂ ਦੀ ਛੱਤ ਪਵਾਤੀ, ਨਹੀਂ ਤਾਂ ਬਈ ਇਹ ਕਿੰਨੇ ਦਿਨ ਤਾਂ ਵਿਚਾਰੇ ਇੱਥੇ ਸੜਕ ਤੇ ਪੈ ਰਹੇ ਵਿਚਾਰੇ, ਮਜਬੂਰ ਸੀ ਵਿਚਾਰੇ ਕਿਉਂਕਿ ਘਰ ਵਾਲਾ ਬਿਮਾਰ ਹੈ ਤੇ ਕੰਮ ਨਹੀਂ ਕਰ ਸਕਦਾ। ਜੇ ਕੋਈ ਭੈਣ ਭਰਾ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੈ ਤਾਂ ਜ਼ਰੂਰ ਕਰਿਓ ਬਈ। ਵਿਚਾਰੀਆਂ ਦੇ ਦੋ ਧੀਆਂ ਤੇ ਬੇਟਾ ਛੋਟਾ ਹੈ ਤੇ ਜਿਹੜਾ ਕੰਮ ਕਰਨ ਵਾਲਾ ਬੰਦਾ ਉਹ ਬਈ ਮੰਜੇ ਤੇ ਪਿਆ ਹੈ। ਨਾਮ ਕੀ ਹੈ ਜੀ ਬਾਈ ਦਾ?
ਲਛਮਣ ਸਿੰਘ।
ਲਛਮਣ ਸਿੰਘ।
ਹਾਂਜੀ।
ਅੱਛਾ, ਠੀਕ ਹੈ।